ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਤੇ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪੰਜਾਬ ਸਰਕਾਰ ਵੱਲੋਂ ਇਸ ਸਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌਵੀਂ ਸ਼ਹੀਦੀ ਸ਼ਤਾਬਦੀ ਸਮਾਗਮ ਵੱਡੇ ਪੱਧਰ ਉੱਤੇ ਕਰਵਾਏ ਜਾ ਰਹੇ ਹਨ, ਜਿਸ ਨੂੰ ਲੈ ਕੇ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਹ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਵੱਡੇ ਪੱਧਰ ਉੱਤੇ ਕਰਵਾਏ ਜਾ ਰਹੇ ਨੇ। ਇਸ ਸੰਬੰਧੀ ਪੰਜਾਬ ਦੇ ਸਿੱਖਿਆ ਮੰਤਰੀ Harjot Bains ਨੇ ਵਿਸ਼ੇਸ਼ ਜਾਣਕਾਰੀ ਦਿੰਦਿਆਂ ਦੱਸਿਆ ਕਿ ਰੂਪਨਗਰ ਪ੍ਰਸ਼ਾਸਨ ਵੱਲੋਂ ਇੱਕ website ਅਤੇ ਐਪ ਬਣਾਈ ਗਈ ਹੈ। ਜਿਹੜੀ ਵੀ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਆ ਰਹੀ ਹੈ, ਉਹਨਾਂ ਦੀ ਸਹੂਲਤ ਦੇ ਮੱਦੇਨਜ਼ਰ ਇਹ website ਅਤੇ ਇੱਕ ਐਪ ਬਣਾਈ ਗਈ ਹੈ। ਤਾਂ ਇਹ ਕਿਹੜੀ website ਅਤੇ ਐਪ ਹੈ, ਤਾਂ ਇਸ ਬਾਰੇ ਪੰਜਾਬ ਦੇ ਸਿੱਖਿਆ ਮੰਤਰੀ Harjot Bains ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਇਹ ਹੋਰਨਾਂ ਸੰਗਤਾਂ ਤੱਕ ਵੀ ਸਾਂਝੀ ਕੀਤੀ ਜਾਵੇ।
ਆਪ ਸਭ ਨੂੰ ਪਤਾ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਅਸੀਂ ਬੜੀ ਸ਼ਰਧਾ, ਸਤਿਕਾਰ ਤੇ ਮਰਿਆਦਾ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਮਨਾ ਰਹੇ ਹਾਂ। ਇਸੇ ਉਪਰਾਲੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਇੱਕ ਹੋਰ ਕੋਸ਼ਿਸ਼ ਕੀਤੀ ਗਈ ਹੈ, ਇੱਕ website ਤੇ ਇੱਕ ਐਪ ਬਣਾਈ ਗਈ ਹੈ। ਮੇਰੀ ਇੱਛਾ ਹੈ ਕਿ ਆਪ ਸਭ ਇਹ website ਤੇ ਇਹ ਐਪ ਜਰੂਰ ਸਭ ਨਾਲ ਸਾਂਝੀ ਕਰੋ, ਜਿਹੜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਚ ਆ ਰਹੀ ਹੈ ਉਹਨਾਂ ਦੀ ਸਹੂਲਤ ਦੇ ਲਈ। Website ਤੇ ਐਪ ਦਾ ਨਾਮ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ dot com। Website already live ਹੈ ਤੇ ਐਪ ਅਗਲੇ ਦੋ ਚਾਰ ਘੰਟਿਆਂ 'ਚ ਲਾਈਵ ਹੋ ਜਾਊਗੀ Google Play Google Play Store ਤੇ ਵੀ ਤੇ Apple App Store ਦੇ ਉੱਤੇ ਵੀ। ਜਿੱਦਾਂ ਹੀ ਆਪਾਂ ਇਸ ਨੂੰ ਖੋਲਦੇ ਹਾਂ, ਚਾਹੇ Google ਤੇ ਵੀ ਪਾਵਾਂਗੇ ਆਪਾਂ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ dot com, ਇਹ ਆਪਣੀ website ਆ ਗਈ। ਇਸ website ਪੰਜਾਬੀ ਤੇ ਅੰਗਰੇਜ਼ੀ ਦੋਨੋਂ ਭਾਸ਼ਾਵਾਂ ਦੇ ਵਿੱਚ ਹੈ। ਸਾਰੇ ਮੈਂ ਚਾਹੁੰਦਾ ਕਿ ਸਾਰੇ ਦੇਸ਼ ਤੱਕ ਇਹ ਵੀਡੀਓ, ਦੁਨੀਆ ਤੱਕ ਵੀਡੀਓ ਜਾਵੇ। ਆਪਾਂ ਇਸ ਨੂੰ ਇੰਗਲਿਸ਼ ਕਰ ਲੈਂਦੇ ਹਾਂ ਇਸ website ਨੂੰ। ਸੋ ਜਿਵੇਂ ਤੁਸੀਂ ਦੇਖਦੇ ਹੋ, ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਜਿਹੜੇ ਆਪਣੇ ਹੋਮ ਪੇਜ ਤੇ ਆ ਜਾਂਦੇ ਆਪਾਂ, ਹਾਂ, ਜਿਹੜਾ ਸਾਡਾ ਟਿਕਰ ਹੈ ਟਾਈਮ, ਕਿ ਕੱਲ ਤੋਂ ਮੁੱਖ ਸਮਾਗਮ, ਕੱਲ ਕੀਰਤਨ, ਸਾਰੇ ਜਿਹੜੇ ਆ ਨਗਰ ਕੀਰਤਨ ਉਹ ਅਨੰਦਪੁਰ ਸਾਹਿਬ ਪਹੁੰਚ ਰਹੇ, ਉਹ ਆ ਜਾਣਗੇ। ਇਸ ਦੇ ਵਿੱਚ events, tent cities, parkings, shuttle service, medical and health facilities, public utilities, ਇਹ ਸਾਰਾ ਕੁਝ ਹੈ। ਅਸੀਂ ਆਪਣੇ ਵੱਲੋਂ ਬਹੁਤ ਸਾਰੀ ਉੱਥੇ ਕੋਸ਼ਿਸ਼ਾਂ ਕਰ ਰਹੇ ਹਾਂ, ਬਹੁਤ ਸਾਰੀ ਪਾਰਕਿੰਗਸ ਬਣਾਈਆਂ, ਹਰ ਪਾਰਕਿੰਗ ਹਰ ਤਰ੍ਹਾਂ ਦੀ ਸੁਵਿਧਾ ਅਵੇਲੇਬਲ ਹੈ। ਪਹਿਲੀ ਵਾਰੀ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਗਈ ਹੈ, ਜਿੱਥੇ ਪੰਜਾਬ ਦੇ ਪਿੰਡਾਂ ਤੋਂ ਵੱਖ-ਵੱਖ ਜਿਹੜੇ ਟਰੈਕਟਰ ਟਰਾਲੀ ਆ ਰਹੇ ਆ ਉਹ ਆ ਕੇ ਸਜਣਗੇ। ਤਾਂ ਇਵੈਂਟਸ ਤੇ ਜਾਵਾਂਗੇ, ਸਾਨੂੰ ਸਾਰੇ ਜਿਹੜੇ ਦਿਨ ਦੇ ਇਵੈਂਟਸ ਹੈ, ਡੇ ਇੱਕ, ਡੇ ਦੋ, ਡੇ ਤਿੰਨ, ਇਦਾਂ ਹੀ ਉਨੱਤੀ ਤਰੀਕ ਤੱਕ ਇਵੈਂਟ ਹੋਰ ਐਡ ਹੁੰਦੇ ਰਹਿਣਗੇ। ਜਿਵੇਂ ਪਹਿਲੇ ਦਿਨ ਤੇ ਆਉਂਦੇ ਤਾਂ ਆਰੰਭ ਅਖੰਡ ਪਾਠ ਸਾਹਿਬ ਦਾ, Inauguration of the exhibition, ਸਰਵ ਧਰਮ ਸੰਮੇਲਨ। ਇਹਦੇ ਵਿੱਚ ਤੁਸੀਂ ਲੋਕੇਸ਼ਨ, ਤੁਸੀਂ ਇਸ ਨੂੰ ਬੁੱਕਮਾਰਕ ਵੀ ਕਰ ਸਕਦੇ ਹੋ ਕੈਲੰਡਰ ਨੂੰ, ਤੁਸੀਂ ਇਸ ਨੂੰ ਕਿਸੇ ਨਾਲ ਸਾਂਝਾ ਵੀ ਕਰ ਸਕਦੇ ਹੋ। ਪਲੱਸ ਜਦੋਂ ਇਵੈਂਟ ਲਾਈਵ ਹੋਣਗੇ, ਤੁਸੀਂ ਇਸ ਨੂੰ ਇੱਥੋਂ ਲਿੰਕ ਕੀਤਾ ਜਿਹੜਾ ਲਾਈਵ ਵਿਊ ਦਾ ਵੀ ਦੇਖ ਸਕਦੇ ਹੋ, ਜਿਹੜਾ ਜਿੱਥੇ ਜਿੱਥੇ ਤੁਸੀਂ ਜਾਣਾ ਚਾਹੋ ਉਸ ਦੀ ਉਹ ਵੀ ਦੱਸਿਆ ਕਿ ਸਪਿਰਿਚੁਅਲ ਹੈ, ਕਲਚਰਲ ਹੈ, ਹੈਰੀਟੇਜ ਹੈ, ਤਾਂ ਕਿ ਹਰ ਸੰਗਤ ਜਿੱਥੇ ਜਿਵੇਂ ਸੰਗਤ ਦੀ ਸ਼ਰਧਾ ਉੱਥੇ ਜਾ ਸਕਣ। ਇੱਦਾਂ ਹੀ ਫਿਰ ਆਪਾਂ ਜਦੋਂ ਆਉਂਦੇ ਹਾਂ ਅੱਗੇ, ਤੁਸੀਂ ਆਉਂਗੇ ਜੀ ਟੈਂਟ ਸਿਟੀਜ਼। ਟੈਂਟ ਸਿਟੀਜ਼ ਦੇ ਵਿੱਚ ਉਸ ਦੀ ਬੁਕਿੰਗ ਦਾ ਵੀ ਹੈ ਤੇ ਨਾਲ ਨਾਲ ਉੱਤੇ ਕੀ ਕੀ ਸੁਵਿਧਾਵਾਂ ਹੈ, ਹਰ ਸੁਵਿਧਾਵਾਂ ਉਹ ਵੀ ਇਸ ਦੇ ਵਿੱਚ ਜਿਹੜੀਆਂ ਹੈ ਦੱਸੀਆਂ ਗਈਆਂ ਨੇ। Then we comes to parkings. ਤੀਹ ਪਾਰਕਿੰਗਾਂ ਅਸੀਂ ਬਣਾਈਆਂ, ਸਾਰੀਆਂ ਪਾਰਕਿੰਗਾਂ ਜਿਹੜੀਆਂ ਗੂਗਲ ਲਿੰਕ ਨੇ। ਹਰ ਪਾਰਕਿੰਗ ਦੀ ਕਿੰਨੀ ਕਪੈਸਿਟੀ ਹੈ, ਕਿੰਨੀ ਗੱਡੀਆਂ, ਤੇ ਜਦੋਂ ਇਹ ਪਾਰਕਿੰਗਾਂ ਲਾਈਵ ਹੋਣਗੀਆਂ ਤਾਂ ਕਿੰਨੀ ਕਿੱਥੇ ਕਿੰਨੀ ਗੱਡੀਆਂ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਲਾਈਵ ਡਾਟਾ ਵੀ ਅਪਡੇਟ ਕਰੀਏ ਆਪ ਜੀ ਨੂੰ through Google Maps and Map My India. Plus ਇਹ ਸ਼ਟਲ ਸਰਵਿਸਿਜ਼ ਹੈ, ਕੋਈ ਵੀ ਪਾਰਕਿੰਗ ਸਾਢੇ ਤਿੰਨ ਕਿਲੋਮੀਟਰ ਤੋਂ ਦੂਰ ਨਹੀਂ ਹੈ। ਟਰੈਕਟਰ ਟਰਾਲੀ ਸਿਟੀ ਤਾਂ ਸਿਰਫ ਇੱਕ ਕਿਲੋਮੀਟਰ ਦੂਰ ਹੈ ਤਖਤ ਸਾਹਿਬ ਤੋਂ, ਤੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸੱਤ ਸੌ ਮੀਟਰ ਦੂਰ, ਅਨੰਦਪੁਰ ਸਾਹਿਬ ਦੇ ਬੱਸ ਸਟੈਂਡ ਤੋਂ ਸਿਰਫ ਦੋ ਸੌ ਮੀਟਰ ਦੂਰ। ਇੱਦਾਂ ਹੀ ਜਿਹੜਾ ਹੈ ਫਿਰ ਆਪਾਂ ਸ਼ਟਲ ਸਰਵਿਸਿਜ਼, ਜਦੋਂ ਤੁਸੀਂ ਪਾਰਕਿੰਗ ਤੇ ਆ ਜਾਂਦੇ ਹੋ ਤਾਂ ਉਸ ਤੋਂ ਅੱਗੇ ਜਾਣ ਲਈ ਸਾਡੇ ਕੋਲ ਸ਼ਟਲ ਸਰਵਿਸਿਜ਼ ਹੈ। ਉਹਦੇ ਵਿੱਚ ਅਸੀਂ ਪੰਜ ਸੌ ਈ ਰਿਕਸ਼ਾਸ ਤੇ ਪੈਂਹਠ ਜਿਹੜੀਆਂ ਮਿੰਨੀ ਬੱਸਾਂ ਉਹ ਅਸੀਂ ਅਰੇਂਜ ਕੀਤੀਆਂ, ਜੋ ਹਰ ਵਕਤ ਚੌਵੀ ਘੰਟੇ ਅਵੇਲੇਬਲ ਰਹਿਣਗੀਆਂ। ਜਿੱਥੇ ਤੁਹਾਡੀ ਸ਼ਰਧਾ, ਤੁਸੀਂ ਪਹਿਲਾਂ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕਣਾ ਚਾਹੁੰਦੇ ਹੋ, ਤੁਸੀਂ ਪਹਿਲਾਂ ਲੰਗਰ ਛਕਣਾ ਚਾਹੁੰਦੇ ਹੋ, ਜਿੱਥੇ ਤੁਹਾਡੀ ਸ਼ਰਧਾ ਉਸ ਹਿਸਾਬ ਨਾਲ ਸੰਗਤ ਜਿਹੜੀ ਹੈ ਆਪ ਜੀ ਦੇ ਉਹ ਡਿਸਪੋਜ਼ਲ ਦੇ ਉੱਤੇ ਰਹਿਣਗੇ। ਮੈਡੀਕਲ ਐਂਡ ਹੈਲਥ, ਇਹ ਬੜਾ ਇੰਪੋਰਟੈਂਟ ਹੈ ਜੀ, ਕਿਉਂਕਿ ਲੱਖਾਂ ਦੀ ਤਾਦਾਦ ਸੰਗਤ ਨਾਲ ਆਉਣਾ, ਤਾਂ ਹਰ ਇੱਕ ਟੈਂਟ ਸਿਟੀ ਦੇ ਵਿੱਚ, ਹਰ ਇੱਕ ਪਾਰਕਿੰਗ ਦੇ ਵਿੱਚ, ਟਰੈਕਟਰ ਟਰਾਲੀ ਸਿਟੀ, ਅਸੀਂ ਜਿਹੜੇ ਹੋਰ ਵੀ ਲੋਕੇਸ਼ਨਸ ਤੇ ਉੱਨੀ ਆਮ ਆਦਮੀ ਕਲੀਨਿਕ ਬਣਾਏ ਹੈ, ਤੇ ਇਹ ਆਮ ਆਦਮੀ ਕਲੀਨਿਕਾਂ 'ਚ ਹਰ ਉਸ ਸਹੂਲਤ ਮੈਂ ਆਪ ਵੀ ਚੈੱਕ ਕਰਦਾ ਰਹੂੰਗਾ ਜੋ ਆਮ ਇੱਕ ਆਮ ਆਦਮੀ ਕਲੀਨਿਕ ਤੇ ਮਿਲਦੀ ਹੈ। ਫੋਰ ਐਗਜ਼ਾਮਪਲ ਦਵਾਈਆਂ, ਟੈਸਟ ਮੌਕੇ ਤੇ, ਬੀਪੀ ਚੈੱਕ, ਸ਼ੂਗਰ ਚੈੱਕ, ਉਹ ਸਭ ਇੱਥੇ ਅਵੇਲੇਬਲ ਹੋਣਗੀਆਂ। ਇਹ ਇਸ ਵਿੱਚ ਫਿਰ ਜਿਹੜੇ ਤੁਹਾਡੇ ਟ੍ਰੈਫਿਕ ਡਾਇਵਰਸ਼ਨਸ ਹੈ, ਗੈਲਰੀਜ਼ ਹੈ, ਤੇ ਇਹ ਮੇਰੀ ਬੇਨਤੀ ਹੈ ਕਿ ਇਸ ਐਪ ਨੂੰ ਤੇ ਇਸ website ਨੂੰ ਸਭ ਦੇ ਨਾਲ ਸਾਂਝਾ ਕਰ ਦਿਓ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।